ਧੰਨ ਗੁਰੂ ਨਾਨਕ ਦਾ ਜਾਪ ਕਰਨ ਗੁਰੂ ਗ੍ਰੰਥ ਸਾਹਿਬ ਦੇ ਛਾਵੇਂ ਬਹਿ ਕੇ। ਇੱਕ ਦਿਨ ਇੱਕ ਹੋਰ ਮਹਾਂਪੁਰਸ਼ ਆਇਆ, ਉਸ਼ਨਾਕ ਰਾਏ ਨਾਮ ਹੈ ਉਹਦਾ। ਉਹਨੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ ਤੇ ਮੱਥਾ ਟੇਕ ਕੇ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਦਾ ਉੱਚੀ ਉੱਚੀ ਜਾਪ ਕਰਨ ਲੱਗ ਪਿਆ। ਸੰਤ ਆਪਣੀ ਮਸਤੀ ਵਿੱਚ ਨੇ, ਉਸ਼ਨਾਕ ਰਾਏ ਦੇ ਆਵਾਜ਼ੇ ਵੱਲ ਧਿਆਨ ਨਾ ਦਿੱਤਾ ਕੋਈ ਉਹਨਾਂ। ਉਹਨੇ ਵੇਖਿਆ ਵੀ ਇਹ ਤੇ ਡੋਲ ਬੈਠੇ ਨੇ, ਉਹ ਨੇੜੇ ਹੋ ਗਿਆ ਤੇ ਕੰਨ ਵਿੱਚ ਜਾ ਕੇ ਉੱਚੀ ਦੇਣੀ ਫਿਰ ਆਖਣ ਲੱਗਾ, ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ। ਹੁਣ ਸੰਤਾਂ ਨੂੰ ਜਦੋਂ ਸੁਣਾਈ ਦਿੱਤੀ ਆਵਾਜ਼, ਚੁੱਪਚਾਪ ਉੱਠੇ ਤੇ ਪੰਜ ਸੱਤ ਫੁੱਟ ਦੂਰ ਜਾ ਕੇ ਬਹਿ ਗਏ ਤੇ ਫਿਰ ਆਪਣੇ ਖਸਮ ਦਾ ਨਾਮ ਧਿਆਉਣ ਲੱਗੇ, ਧੰਨ ਗੁਰੂ ਨਾਨਕ। ਉਸ਼ਨਾਕ ਰਾਏ ਫਿਰ ਨਾ ਟਲਿਆ, ਫਿਰ ਨੇੜੇ। ਪੰਜ ਸੱਤ ਵਾਰ ਜਦੋਂ ਇਸੇ ਤਰ੍ਹਾਂ ਹੀ ਉਸ਼ਨਾਕ ਰਾਏ ਨੇ ਕੀਤਾ ਤੇ ਸੰਤ ਓਨੀ ਵਾਰੀ ਉੱਠ ਕੇ ਹਟਵੇਂ ਬਹਿ ਗਏ, ਗੁਰੂ ਨਾਨਕ ਦਾ ਨਾਮ ਜਪੀ ਗਏ, ਰੰਚਕ ਮਾਤਰ ਵੀ ਗਿਲਾ ਨਹੀਂ ਕੀਤਾ, ਗੁੱਸਾ ਨਹੀਂ ਕੀਤਾ। ਪਰ ਉਸ਼ਨਾਕ ਰਾਏ ਨੂੰ ਗੁੱਸਾ ਆ ਗਿਆ। ਕਹਿੰਦਾ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਰਾਮ ਆਖੇ ਕੋਈ ਖੁਦਾ ਆਖੇ, ਸਭ ਨੂੰ ਗਲ ਨਾਲ ਲਾਇਆ ਜਾਂਦਾ ਹੈ, ਇੰਨੀ ਅਲਰਜੀ ਕਾਹਦੀ ਹੈ ਰਾਧੇ ਕ੍ਰਿਸ਼ਨ ਦੇ ਨਾਮ ਤੋਂ? ਤੇ ਸੰਤ ਕਹਿੰਦੇ ਬੈਠ ਜਾ। ਉਹ ਕਹਿੰਦਾ ਮਹਾਰਾਜ ਇਹ ਸ਼ੰਕਾ ਨਿਵਰਤ ਕਰੋ, ਤੁਸੀਂ ਸਮਦ੍ਰਿਸ਼ਟੇ ਹੋ, ਰਾਧੇ ਕ੍ਰਿਸ਼ਨ ਮਾੜਾ ਤੇ ਗੁਰੂ ਨਾਨਕ ਚੰਗਾ, ਇਹ ਕਿਵੇਂ? ਤੇ ਉਹ ਮਹਾਪੁਰਸ਼ਾਂ ਦੇ ਬੋਲ ਸਨ। ਸੰਤ ਕਹਿੰਦੇ ਭਾਈ ਨਾਮ ਕੋਈ ਵੀ ਨਹੀਂ ਮਾੜਾ, ਇਹ ਜਿੰਨੇ ਵੀ ਰਹਿਬਰ ਨੇ, ਮਹਾਪੁਰਸ਼ ਨੇ, ਅਵਤਾਰ ਨੇ, ਅਕਾਲ ਪੁਰਖ ਦੇ ਹੀ ਭੇਜੇ ਹੋਏ ਨੇ ਕੁਝ ਅਜ਼ਮਤਾਂ ਦੇ ਕੇ। ਪਰ ਕਲਯੁਗ ਦੇ ਅੰਦਰ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਖੁਦ ਖੁਦਾ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਏ। ਮੈਂ ਕਿਸੇ ਦੇ ਨਾਮ ਨਾਲ ਨਫ਼ਰਤ ਨਹੀਂ ਕਰਦਾ, ਸਾਰੇ ਮਹਾਪੁਰਸ਼ਾਂ ਦਾ, ਰਹਿਬਰਾਂ ਦਾ, ਧਰਮਾਂ ਦਾ ਅਦਬ ਹੈ। ਪਰ ਕਹਿੰਦੇ ਮੈਨੂੰ ਤੂੰ ਇਸ ਗੱਲ ਦਾ ਜਵਾਬ ਦੇ, ਜਿਸ ਦੀ ਸਰਕਾਰ ਹੋਵੇ ਸਿੱਕਾ ਉਹਦਾ ਚੱਲਦਾ ਹੈ ਕਿ ਜਿਹਦੀ ਸਰਕਾਰ ਚਲੀ ਗਈ ਹੋਵੇ ਸਿੱਕਾ ਉਹਦਾ ਚੱਲਦਾ ਹੈ? ਕਹਿੰਦਾ ਜੀ ਜਿਹਦੀ ਸਰਕਾਰ ਹੋਵੇ ਉਹਦਾ ਸਿੱਕਾ ਚੱਲਦਾ ਹੈ। ਕਹਿੰਦੇ ਫਿਰ ਮੋਹਰ ਵੀ ਉਹਦੀ ਚੱਲਦੀ ਹੈ। ਉਹ ਕਹਿੰਦੇ ਭਲਿਆ ਗੁਰੂ ਨਾਨਕ ਦੀ ਸਰਕਾਰ ਹੈ, ਗੁਰੂ ਨਾਨਕ ਦਾ ਰਾਜ ਹੈ, ਗੁਰੂ ਨਾਨਕ ਦਾ ਤੇਜ਼ ਹੈ, ਗੁਰੂ ਨਾਨਕ ਦੇ ਨਾਮ ਦੀ ਮੋਹਰ ਚੱਲਦੀ ਹੈ, ਗੁਰੂ ਨਾਨਕ ਦੇ ਨਾਮ ਦਾ ਸਿੱਕਾ ਚੱਲਦਾ ਹੈ। ਇੱਧਰ ਸਾਡੇ ਪਾਸ ਬੈਠ ਕੇ ਮਨ ਨੂੰ ਜੋੜ, ਆਤਮਿਕ ਮੰਡਲਾਂ ਦੀ ਇੱਕ ਉਡਾਰੀ ਲਾ, ਤੈਨੂੰ ਮਾਲੂਮ ਹੋਵੇਗਾ ਜਿੰਨੇ ਵੀ ਰਹਿਬਰ ਮਹਾਪੁਰਸ਼ ਨੇ ਉਹ ਚਰਨਾਂ ਵਿੱਚ ਬੈਠੇ ਨੇ ਤੇ ਗੁਰੂ ਨਾਨਕ ਸੱਚਖੰਡ ਦੇ ਤਖਤ ਉੱਤੇ ਬੈਠਾ ਹੋਇਆ ਖੁਦ ਖੁਦਾ ਹੈ। ਤੂੰ ਥੋੜੀ ਜਿਹੀ ਸੁਰਤੀ ਨੂੰ ਉੱਚਾ ਚੁੱਕ, ਥੋੜੀ ਜਿਹੀ ਉਡਾਰੀ।